ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੰਨੈ ਹੰਨੈ ਪਾਤਸ਼ਾਹੀ ਦਾ ਅੱਜ ਦੂਜਾ ਚੈਪਟਰ ਆਪਾਂ ਪੜ੍ਹਾਂਗੇ, ਅਬ ਸਿੱਖਨ ਰੂਪ ਪਲਟਾਈਐ। ਆਓ ਸ਼ੁਰੂ ਕਰਦੇ ਹਾਂ। ਕੰਧੀ ਬਾਬੇ ਬਾਰੇ ਮੇਰੇ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਸਨੇ ਕਦੇ ਕੋਈ ਦੁਨਿਆਵੀ ਵਿੱਦਿਆ ਨਹੀਂ ਲਈ। ਦਲ ਪੰਥਾਂ ਵਿੱਚ ਵਿਚਰਦੇ ਹੋਏ ਮਹਾਂਪੁਰਖਾਂ ਤੇ ਗਿਆਨੀ ਵਿਦਵਾਨਾਂ ਦੀ ਸੰਗਤ ਕਰਦਿਆਂ ਉਹ ਆਪ ਗੁਰਮਤਿ ਤੇ ਗੁਰ ਇਤਿਹਾਸ ਦਾ ਵਿਦਵਾਨ ਬਣ ਗਿਆ। ਮੈਨੂੰ ਬਾਬੇ ਕੋਲ ਬੈਠਿਆਂ ਕਾਫ਼ੀ ਚਿਰ ਹੋ ਗਿਆ ਸੀ, ਪਰ ਚਿੱਤ ਕਰਦਾ ਸੀ ਕਿ ਬਾਬਾ ਗੱਲਾਂ ਸੁਣਾਈ ਹੀ ਜਾਵੇ। ਕੁਝ ਚਿਰ ਲਈ ਜਦ ਬਾਬਾ ਚੁੱਪ ਹੋ ਕੇ ਅੱਖਾਂ ਬੰਦ ਕਰਦਾ ਤਾਂ ਮੈਂ ਕੁਝ ਹੋਰ ਪੁੱਛ ਲੈਂਦਾ ਤੇ ਬਾਬਾ ਫਿਰ ਕਿਸੇ ਜਲੋਅ ਵਿੱਚ ਉਸ ਸਮੇਂ ਨੂੰ ਬਿਆਨ ਕਰਨ ਲੱਗਦਾ। ਬਾਬਾ, ਦਾਸਾਂ ਨੂੰ ਸਿੰਘ ਵਾਲਾ ਤੇਰਾ ਸੰਕੇਤ ਮੇਰੇ ਪੂਰਾ ਗੇੜ ਵਿੱਚ ਨਹੀਂ ਆਇਆ। ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਨਾਮ ਸੁਣ ਕੇ ਹੀ ਕਈ ਵਾਰ ਸਾਹਮਣੇ ਵਾਲਾ ਠੰਭਰ ਜਾਂਦਾ ਹੁੰਦਾ। ਮਹਾਰਾਜ ਨੇ ਚੰਦ, ਦਾਸ, ਰਾਏ ਸਿਰਨਾਵੇਂ ਬਦਲ ਕੇ ਸਿੱਖਾਂ ਦੇ ਨਾਮ ਨਾਲ ਸਿੰਘ ਲਾਇਆ। ਤੂੰ ਗੋਪਾਲ ਦਾਸ ਤੇ ਗੋਪਾਲ ਸਿੰਘ ਨਾਮ ਵਿੱਚ ਫ਼ਰਕ ਦੇਖ। ਨਾਮ ਸੁਣ ਕੇ ਹੀ ਜਾਪਦਾ ਕਿ ਗੋਪਾਲ ਦਾਸ ਜਿਵੇਂ ਕੋਈ ਵਿਚਾਰਾ ਜਿਹਾ ਹੋਵੇ ਤੇ ਗੋਪਾਲ ਸਿੰਘ ਨਾਲ ਸ਼ੇਰ ਲਈ ਫਿਰਦਾ ਹੋਵੇ। ਨਾਵਾਂ ਨਾਲ ਸਿੰਘ ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ, ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦਿ ਲੱਗਦਾ ਸੀ, ਸੁਭਾਅ ਵਿੱਚ ਕੋਈ ਫ਼ਰਕ ਪਿਆ? ਮੇਰੀ ਉਤਸੁਕਤਾ ਥੋੜ੍ਹੀ ਵਧ ਰਹੀ ਸੀ। ਫ਼ਰਕ? ਇੰਦਰਾਪੁਰੀ ਕੰਬਣ ਲਾ ਦਿੱਤੀ ਸੀ ਉਹਨਾਂ ਨੇ। ਬਾਬੇ ਦੇ ਇਹ ਬੋਲ ਕਈ ਦਿਨਾਂ ਤੱਕ ਮੇਰੇ ਅੰਦਰ ਗੂੰਜਦੇ ਰਹੇ ਸਨ। ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨਾਂ ਪਹਿਲਾਂ ਕਲਗੀਧਰ ਪਿਤਾ ਜੀ ਜਦ ਸਿੱਖਾਂ ਨੂੰ ਜੰਗੀ ਕਰਤੱਵ ਸਿਖਾ ਰਹੇ ਸਨ ਤਾਂ ਕੁਝ ਸਿੱਖਾਂ ਦੇ ਜੋਸ਼ ਤੇ ਜੌਹਰ ਦੇਖ ਕੇ ਮਹਾਰਾਜ ਬਹੁਤ ਪ੍ਰਸੰਨ ਹੋਏ। ਉਹਨਾਂ ਨੂੰ ਕੋਲ ਬੁਲਾ ਕੇ ਮਹਾਰਾਜ ਬੋਲੇ, "ਤੁਸੀਂ ਰਾਜੇ ਹੋਵੋਗੇ, ਦੁਨੀਆਂ ਦੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ, ਧਰਮ ਦਾ ਰਾਜ। ਅੱਜ ਅਸੀਂ ਤੁਸਾਂ ਦੇ ਤਰੁੱਠੇ ਹਾਂ, ਮੰਗੋ, ਕਿੱਥੋਂ ਦਾ ਰਾਜ ਚਾਹੀਦਾ ਹੈ?" ਤੇ ਭੋਲੇ ਸਿੱਖ ਵਿਚਾਰੇ ਗਰੀਬ ਘਰਾਂ ਅਤੇ ਸਦੀਆਂ ਤੋਂ ਦੁਰਕਾਰੀਆਂ ਗਈਆਂ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਹੋਣ ਕਰਕੇ ਪੰਜਾਬ ਦੇ ਇਲਾਕੇ ਹੀ ਰਾਜ ਲਈ ਮੰਗਦੇ ਰਹੇ। ਮਹਾਰਾਜ ਕਹਿਣ ਕਿ ਈਰਾਨ, ਖੁਰਾਸਾਨ, ਫਿਰੰਗ, ਚੀਨ, ਕਾਬਲ ਦਾ ਰਾਜ ਮੰਗੋ, ਪਰ ਸਿੱਖ ਕਹਿਣ, ਮਹਾਰਾਜ, ਅਸੀਂ ਇੰਨੇ ਜੋਗੇ ਕਿੱਥੇ ਹਾਂ, ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖ਼ਸ਼ ਦਿਓ। ਸੱਚੇ ਪਾਤਸ਼ਾਹ ਨੇ ਫਿਰ ਕਿਹਾ, ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੇਸਤੋ-ਨਾਬੂਦ ਕਰੋਗੇ, ਵੱਡੀਆਂ-ਵੱਡੀਆਂ ਸਲਤਨਤਾਂ ਨੂੰ ਤੁਸੀਂ ਮਿੱਟੀ ਵਿੱਚ ਰੋਲ ਦਿਓਗੇ।
ਗਰੀਬ ਸਿੱਖ ਬੋਲੇ, ਸੱਚੇ ਸਤਿਗੁਰੂ, ਅਸੀਂ ਕਦ ਤੁਰਕਾਂ ਦੀ ਏਡੀ ਵੱਡੀ ਫੌਜ, ਉਹਦਾ ਮੁਕਾਬਲਾ ਕਰ ਸਕਦੇ ਹਾਂ? ਅਸੀਂ ਸਦੀਆਂ ਉਹਨਾਂ ਦੇ ਖੌਫ਼ ਵਿੱਚ ਬਿਤਾਈਆਂ ਨੇ। ਸਾਡੇ ਤੋਂ ਕਿਵੇਂ ਉਹਨਾਂ ਦਾ ਰਾਜ ਪਲਟਿਆ ਜਾਏਗਾ? ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ ਮਹਾਰਾਜ। ਅਸੀਂ ਚਿੜੀਆਂ ਹਾਂ ਤੇ ਉਹ ਖੂੰਖਾਰ ਬਾਜ਼। ਅਸੀਂ ਬੱਕਰੀਆਂ ਹਾਂ ਤੇ ਉਹ ਬਘਿਆੜ। ਅਸੀਂ ਹਿਰਨ ਹਾਂ ਤੇ ਉਹ ਸ਼ੇਰ। ਮਹਾਰਾਜ, ਛੋਟੇ ਝਰਨਿਆਂ ਦਾ ਪਾਣੀ ਕਿਵੇਂ ਪਹਾੜਾਂ 'ਤੇ ਚੜ੍ਹ ਸਕਦਾ ਹੈ? ਉਹ ਸਦੀਆਂ ਤੋਂ ਸਿਪਾਹੀ ਹਨ ਤੇ ਅਸੀਂ ਜੱਟ, ਬੂਟ, ਤਰਖਾਣ, ਨਾਈ। ਅਸੀਂ ਕੰਮੀ ਕਮੀਨ ਹਾਂ ਸਤਿਗੁਰੂ, ਜਿਨ੍ਹਾਂ ਕਦੇ ਸ਼ਸਤਰ ਹੱਥ ਫੜ ਕੇ ਨਹੀਂ ਦੇਖਿਆ। ਤੁਸੀਂ ਰਾਜਪੂਤ ਰਾਜਿਆਂ ਨੂੰ ਵੰਗਾਰੋ ਪਿਤਾ ਜੀ ਮਹਾਰਾਜ, ਉਹ ਰਾਜ ਕਰਨ ਲਈ ਜੰਮੇ ਹਨ। ਸਿੱਖਾਂ ਦੇ ਬੋਲ ਸੁਣ ਕੇ ਮਹਾਰਾਜ ਮੁਸਕਰਾਏ ਕਿ ਕਿੰਨੇ ਭੋਲੇ ਤੇ ਡਰੂ ਕਰ ਦਿੱਤਾ ਹੈ ਸਦੀਆਂ ਦੇ ਜ਼ੁਲਮਾਂ ਨੇ ਇਹਨਾਂ ਨੂੰ। ਅਸੀਂ ਇਹਨਾਂ ਨੂੰ ਪਾਤਸ਼ਾਹੀਆਂ ਦੇਣਾ ਚਾਹੁੰਦੇ ਹਾਂ ਤੇ ਇਹ ਨਾਂਹ ਕਰ ਰਹੇ ਹਨ। ਪਰ ਅਸੀਂ ਇਹਨਾਂ ਗਰੀਬ ਸਿੱਖਾਂ ਨੂੰ ਹੀ ਬਾਦਸ਼ਾਹ ਬਣਾਉਣਾ ਹੈ। ਬੇਗਾਨੇ ਪੁੱਤਾਂ ਦੇ ਮੂੰਹ ਕਿਉਂ ਚੁੰਮੀਏ? ਪਹਾੜੀ ਤੇ ਰਾਜਪੂਤ ਕਦ ਸਾਡੇ ਮਿੱਤ ਹੋਣਗੇ? ਕਿਉਂ ਰਾਜ ਉਹਨਾਂ ਨੂੰ ਥਾਲੀ ਵਿੱਚ ਪਰੋਸ ਕੇ ਦਈਏ? ਪੱਥਰ ਪੂਜਕਾਂ 'ਤੇ ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਹੈ? ਅਸੀਂ ਗੁਰਿਆਈ ਨੂੰ ਚੇਤੇ ਰੱਖਣ ਵਾਲੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦਿਆਂਗੇ। ਜਾਣੀ ਜਾਣ ਸਤਿਗੁਰਾਂ ਨੇ ਜਾਣ ਲਿਆ ਸੀ ਕਿ ਸਮਾਂ ਆਣ ਢੁਕਾ ਹੈ। ਚਰਨ ਪਾਹੁਲ ਸਿੱਖਾਂ ਨੂੰ ਨਿਮਰਤਾ ਬਣਾ ਰਹੀ ਹੈ, ਪਰ ਜੂਝਣ ਦਾ ਜਜ਼ਬਾ ਭਰਨ ਲਈ ਪਾਹੁਲ ਦਾ ਰੂਪ ਬਦਲਣਾ ਹੋਵੇਗਾ। ਸਿਰ ਸਿਰਲੀ ਟੋਪੀ ਦੀ ਥਾਂ ਚੱਕਰਾਂ ਵਾਲੇ ਦੁਮਾਲੇ ਸਜਾਉਣੇ ਹੋਣਗੇ। ਦਾਸਾਂ ਨੂੰ ਸਿੰਘ ਕਰਨਾ ਹੋਵੇਗਾ। ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਿਆ। ਭਗਉਤੀ ਵਿੱਚੋਂ ਖਾਲਸਾ ਪ੍ਰਗਟ ਕਰਕੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ ਦੀ ਝੋਲੀ ਪਾਇਆ। ਮਾਤਾ ਦੇ ਆਪਣੇ ਦੁੱਲੇ ਪੁੱਤ ਨੂੰ ਪ੍ਰਾਣਾਂ ਤੋਂ ਵੱਧ ਪਿਆਰ ਦਿੱਤਾ। ਤੇ ਉਹੀ ਸਿੱਖ ਜਿਹੜੇ ਵਿਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਅਸੀਂ ਕਦ ਰਾਜਿਆਂ ਬਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ, ਉਹੀ ਅੱਜ ਤਿਆਰ ਬਰ ਤਿਆਰ ਨਿਹੰਗ ਸਿੰਘ ਸਜ ਕੇ ਸਤਿਗੁਰਾਂ ਨੂੰ ਕਹਿ ਰਹੇ ਸਨ, ਸੱਚੇ ਪਾਤਸ਼ਾਹ ਜੀ, ਪਹਿਲਾਂ ਲਾਹੌਰ 'ਤੇ ਧਾਵਾ ਬੋਲੀਏ ਜਾਂ ਦਿੱਲੀ 'ਤੇ? ਨਾਵਾਂ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਇੱਕ ਦਿਨ ਸੱਚੇ ਪਾਤਸ਼ਾਹ ਕਿਸੇ ਮੌਜ ਵਿੱਚ ਸਨ। ਉਹ ਦਰਬਾਰ ਵਿੱਚ ਆਏ। ਤੇ ਬੋਲੇ, ਜਾਓ ਭੁਜੰਗੀਓ, ਦੁਮਾਲੇ ਸਜਾ ਕੇ ਆਓ। ਜਿਹਦੇ ਦੁਮਾਲੇ 'ਚੋਂ ਚਾਉ, ਦ੍ਰਿੜਤਾ, ਭਉ ਭਾਉ, ਨਿਮਰਤਾ, ਸਿਦਕ, ਚੜ੍ਹਦੀ ਕਲਾ, ਅਡੋਲਤਾ ਅਤੇ ਫਤਿਹ ਝਲਕਦੀ ਹੋਈ, ਉਸ ਨੂੰ ਵੱਡਾ ਮਾਣ ਦਿੱਤਾ ਜਾਵੇਗਾ। ਭੁਜੰਗੀ ਦੌੜ ਗਏ ਦੁਮਾਲੇ ਸਜਾਉਣ ਲਈ। ਬਾਬਾ ਫਤਿਹ ਸਿੰਘ ਜੀ ਵੀ ਦੌੜੇ। ਉਹਨਾਂ ਦੁਮਾਲਾ ਸਜਾਉਣ ਤੋਂ ਪਹਿਲਾਂ ਅਕਾਲ ਜੀ ਅੱਗੇ ਜੋਧੜੀ ਕੀਤੀ, ਹੇ ਅਕਾਲ ਪੁਰਖ ਜੀਓ, ਦੁਮਾਲਾ ਸਜਾਉਣ ਤੋਂ ਪਹਿਲਾਂ ਆਪ ਜੀਆਂ ਦੀ ਓਟ ਆਸਰਾ ਲੋਚਦਾ ਹਾਂ।
ਅੱਜ ਸੱਚੇ ਪਾਤਸ਼ਾਹ ਨੂੰ ਭਾ ਜਾਵੇ ਮੇਰਾ ਦੁਮਾਲਾ। ਭਾਵੇਂ ਉਹਨਾਂ ਲਈ ਤਾਂ ਹਰ ਦੁਮਾਲਾ ਹੀ ਸੋਹਣਾ ਹੈ, ਪਰ ਅੱਜ ਜੋ ਜੋ ਉਹਨਾਂ ਕਿਹਾ ਹੈ, ਮੇਰੇ ਦੁਮਾਲੇ ਵਿੱਚੋਂ ਉਹਦੀ ਝਲਕ ਪਵੇ। ਦੀਨ ਦਿਆਲ ਜੀਓ ਸੱਚੇ ਸਤਿਗੁਰਾਂ ਨੇ ਇਹਨਾਂ ਬੋਲਾਂ, ਹਉ ਗੁਸਾਈਂ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆਂ, ਦਿਵ ਬੈਠਾ ਵੇਖੈ ਆਪ ਜੀਓ। ਇਹਨਾਂ ਬੋਲਾਂ ਨੂੰ ਕਮਾ ਸਕਾਂ, ਮੈਂ ਅਯਾਣਾ ਬਾਲ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਗੁਰੂ ਪਿਤਾ ਜੀ ਦੀ ਨਜ਼ਰ ਵਿੱਚ ਆ ਜਾਵਾਂ, ਮਿਹਰ ਕਰਿਓ। ਮੈਂ ਦੁਮਾਲਾ ਸਣੇ ਸੀਸ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਦਾ ਹਾਂ। ਕਹਿੰਦੇ ਨੇ ਬਾਬਾ ਫਤਿਹ ਸਿੰਘ ਨੇ ਇਹਨਾਂ ਬੋਲਾਂ ਨੂੰ ਸੁਣ ਕੇ ਉਹ ਕਰਤਾ ਪੁਰਖ ਜੀ ਆਪ ਧਰਤੀ ਉੱਤੇ ਆਏ। ਉਹਨਾਂ ਆਪਣੇ ਹੱਥੀਂ ਦੁਮਾਲਾ ਬਾਬਾ ਜੀ ਦੇ ਸਿਰ ਸਜਾਇਆ, ਉੱਪਰ ਫੁਰਰਾ ਛੱਡਿਆ, ਨਾਲ ਹੀ ਇੱਕ ਸ਼ਸਤਰ ਵੀ ਭੇਟਾ ਵਜੋਂ ਦਿੱਤਾ। ਬਾਬਾ ਜੀ ਇਸ ਉੱਚ ਦੁਮਾਲੜੇ ਨਾਲ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਦਾਖਲ ਹੋਏ ਤੇ ਦੋਨੋਂ ਹੱਥ ਜੋੜ ਸਤਿਗੁਰੂ ਨੂੰ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਮੁੱਚ ਸੱਚੇ ਪਾਤਸ਼ਾਹ ਦੇ ਮੂੰਹ ਵਿੱਚੋਂ ਨਿਕਲਿਆ। ਉਹ ਆਸਣ ਤੋਂ ਉੱਠ ਖਲੋਤੇ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਫਤਿਹ ਬੁਲਾ ਰਹੇ ਸਨ। ਸੱਚਮੁੱਚ ਐਸਾ ਸਦਾ ਤਿਆਰ ਬਰ ਤਿਆਰ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਹੀ ਹੈ ਤੇ ਉਸ ਖਾਲਸੇ ਦੁਆਰਾ ਹਰ ਮੈਦਾਨ ਪਾਈ ਗਈ ਫਤਿਹ ਵੀ ਵਾਹਿਗੁਰੂ ਜੀ ਦੀ ਹੈ। ਅਸੀਂ ਤੁਹਾਡੇ ਉੱਪਰ ਬਹੁਤ ਪ੍ਰਸੰਨ ਹਾਂ ਬਾਬਾ ਫਤਿਹ ਸਿੰਘ ਜੀ। ਕਹਿੰਦੇ ਨੇ ਸਮੁੱਚੀ ਨਿਹੰਗ ਸਿੰਘ ਅਕਾਲੀ ਫੌਜ ਮਹਾਰਾਜ ਨੇ ਉੱਥੋਂ ਬਾਬਾ ਫਤਿਹ ਸਿੰਘ ਜੀ ਦੀ ਝੋਲੀ ਪਾਈ। ਬਾਬਾ ਫਤਿਹ ਸਿੰਘ ਜੀ ਦਾ ਨਾਮ ਲੈਂਦਿਆਂ ਬਾਬੇ ਦੇ ਬਰਛੇ ਦੀ ਡਾਂਗ ਹੱਥਾਂ ਦੇ ਵਿਚਾਲੇ ਕਰਦੇ ਹੋਏ ਹੱਥ ਜੋੜ ਲਏ। ਜੁੜੇ ਹੋਏ ਹੱਥਾਂ ਨੂੰ ਮੱਥਾ ਨਿਵਾਇਆ ਤੇ ਬੋਲਦਾ ਬੋਲਦਾ ਕੁਝ ਚੁੱਪ ਕਰ ਗਿਆ। ਬਾਬਾ, ਮੈਨੂੰ ਵੀ ਨਾਲ ਲੈ ਚੱਲ ਆਪਣੇ। ਬਾਬੇ ਨੂੰ ਇਤਿਹਾਸ ਦੇ ਕਿਸੇ ਹੋਰ ਵਰਕੇ ਤੇ ਪੁੱਜ ਗਿਆ ਹੋਣ ਕਰਕੇ ਮੈਂ ਕਿਹਾ, ਕਥਾ ਲੱਭ ਪੁੱਤਰਾ, ਆਪਣੀ ਕਥਾ ਲੱਭ। ਜੋ ਮੈਂ ਸੁਣਾਵਾਂਗਾ ਉਹ ਤਾਂ ਮੇਰੀ ਹੋਵੇਗੀ, ਤੂੰ ਆਪਣੀ ਲੱਭ ਤੇ ਜਦ ਲੱਭ ਗਈ ਫਿਰ ਉਸ ਦੀ ਉਂਗਲੀ ਨਾ ਛੱਡੀਂ। ਬਾਬਾ ਬੋਲਿਆ, ਪਰ ਕਥਾ ਤਾਂ ਉਹ ਹੋਵੇਗੀ ਬਾਬਾ ਜੋ ਤੇਰੇ ਕੋਲ ਹੈ। ਨਾ ਸ਼ੇਰਾ, ਸਿੱਖ ਕਥਾ ਬਹੁਤ ਵਿਸ਼ਾਲ ਹੈ। ਪੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀਆਂ ਦੀ ਬਾਣੀ ਨਿਰਗੁਣ ਹੈ ਤਾਂ ਸਿੱਖ ਕਥਾ ਸਰਗੁਣ ਹੈ। ਜੇ ਬਾਣੀ ਦਾ ਥਾਹ ਨਹੀਂ ਪਾਇਆ ਜਾ ਸਕਦਾ ਤਾਂ ਜਿਨ੍ਹਾਂ ਉਸ ਬਾਣੀ ਨਾਲ ਆਪਣੀਆਂ ਦੇਗਾਂ ਰੰਗ ਲਈਆਂ, ਜਿਹੜੇ ਬਾਣੀ ਨਾਲ ਇੱਕ ਮਿੱਕ ਹੋ ਗਏ, ਜਿਨ੍ਹਾਂ ਦੁਮਾਲਿਆਂ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ, ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਹੈ। ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵੱਸ ਵਿੱਚ ਹੈ। ਪੰਥ ਦੀ ਕਥਾ ਹੈ, ਸਾਰਾ ਪੰਥ ਰਲ ਕੇ ਹੀ ਸੰਭਾਲ ਸਕਦਾ ਹੈ। ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਿਸ਼ ਕਰ।
ਪਰ ਬਾਬਾ, ਜੇ ਲੱਭਣ ਤੁਰ ਵੀ ਪਵਾਂ ਤਾਂ ਵੀ ਕਿੱਥੇ ਪਤਾ ਲੱਗੂ ਕਿ ਇਹ ਹੀ ਮੇਰੇ ਵਾਲੀ ਕਥਾ ਹੈ? ਉਹ ਵੀ ਮੈਨੂੰ ਲੱਭ ਰਹੀ ਹੋਵੇਗੀ। ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ। ਕਥਾ ਦੀ ਵੀ ਸੇਵਾ ਲੱਗੀ ਹੋਈ ਹੈ ਕਿ ਉਹ ਆਪਣੇ ਸਰੋਤੇ ਤੀਕ ਪੁੱਜੇ। ਮੈਂ ਕੁਝ ਸੋਚਾਂ ਵਿੱਚ ਪੈ ਗਿਆ। ਤੇਰੇ ਵਰਗੇ ਹੋਰ ਵੀ ਬਾਲ ਨੇ ਜਿਹੜੇ ਕਥਾ ਨੂੰ ਢੂੰਡਦੇ ਫਿਰ ਰਹੇ ਹਨ। ਜਾ, ਉਹਨਾਂ ਦੀ ਢਾਣੀ ਵਿੱਚ ਸ਼ਾਮਿਲ ਹੋ ਜਾ। ਕਥਾ ਕਾਲ ਦੀ ਮੁਹਤਾਜ ਨਹੀਂ ਹੁੰਦੀ ਸ਼ੇਰਾ। ਹੋ ਸਕਦਾ ਤੇਰੇ ਹਾਣੀ ਤੈਨੂੰ ਸਮੇਂ ਦੇ ਕਿਸੇ ਹੋਰ ਗੇੜ ਵਿੱਚ ਮਿਲਣ। ਉਹਨਾਂ ਦੀ ਢਾਣੀ ਲੱਭਣ ਤੱਕ ਹੀ ਤੂੰ ਮੇਰੇ ਨਾਲ ਚੱਲ ਪੈ ਬਾਬਾ। ਤੇ ਬਾਬਾ ਉੱਠ ਕੇ ਮੇਰੇ ਨਾਲ ਤੁਰ ਪਿਆ। ਇਹ ਤੀਸਰਾ ਚੈਪਟਰ ਸ਼ੁਰੂ ਹੋ ਰਿਹਾ ਹੈ, ਇਹਨੂੰ ਆਪਾਂ ਫੇਰ ਵਿਚਾਰਾਂਗੇ। ਇਹ ਜਿਹੜੀਆਂ ਗੱਲਾਂ ਭਾਈ ਜਗਦੀਪ ਸਿੰਘ ਜੀ ਇੱਕ ਕੰਧੀ ਨਿਹੰਗ ਦੇ ਨਾਲ ਕਰ ਰਹੇ ਹਨ, ਉਸ ਤੋਂ ਅਗਾਂਹ ਜੋ ਉਹਨਾਂ ਨੂੰ ਉਹਨਾਂ ਨੇ ਰਸਤਾ ਵਿਖਾਇਆ, ਉਸ ਤੋਂ ਅੱਗੇ ਉਹਨਾਂ ਨੇ ਇਹ ਫਿਰ ਕਥਾ ਲਿਖਣੀ ਆਰੰਭ ਕੀਤੀ ਹੈ। ਸੋ ਜਿਵੇਂ ਜਿਵੇਂ ਉਹ ਆਪਣੇ ਵਿਚਾਰ ਇਸ ਕਿਤਾਬ, ਇਸ ਬੁੱਕ ਰਾਹੀਂ ਕਰ ਰਹੇ ਹਨ, ਆਪਾਂ ਵਿਚਾਰ ਰਹੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।